ਅੱਜ ਦੇ ਭੱਜ ਦੌੜ ਦੇ ਸਮੇਂ ਦੇ ਵਿੱਚ ਹਰ ਕੋਈ ਬਾਹਰਲਾ ਖਾਣਾ ਪਸੰਦ ਕਰਦਾ ਹੈਗਾ, ਬਾਹਰਲਾ ਜੰਕ ਫੂਡ ਖਾਣਾ ਪਸੰਦ ਕਰਦਾ ਹੈ ਤੇ ਆਪਣੀ ਜੀਵਨ ਸ਼ੈਲੀ ਇੱਕ ਗਲਤ ਤਰੀਕੇ ਦੇ ਨਾਲ ਉਸ ਨੂੰ ਜਿਉਂਦਾ ਹੈਗਾ ਤੇ ਬਾਅਦ ਦੇ ਵਿੱਚ ਉਹ ਸਰੀਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ ਤੇ ਹਸਪਤਾਲਾਂ ਦੇ ਚੱਕਰ ਕੱਟਣੇ ਪੈਂਦੇ ਨੇ। ਖਾਸ ਕਰਕੇ ਲੀਵਰ ਦੀ ਸਮੱਸਿਆ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤਾਂ ਉਹ ਕਿਹੜੀਆਂ ਚੀਜ਼ਾਂ ਨੇ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ ਨੇ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਦਰਅਸਲ ਜ਼ਿਆਦਾਤਰ ਲੀਵਰ ਦੀਆਂ ਸਮੱਸਿਆਵਾਂ ਖਰਾਬ ਜੀਵਨ ਸ਼ੈਲੀ ਅਤੇ ਗਲਤ ਆਦਤਾਂ ਦੇ ਕਾਰਨ ਹੁੰਦੀਆਂ ਨੇ। ਖਾਣ ਪੀਣ ਦੇ ਵਿੱਚ ਕੀ ਖਾਇਆ ਜਾਂਦਾ ਹੈ ਤੇ ਕੀ ਨਹੀਂ, ਇਹ ਵੀ ਲੀਵਰ ਡੈਮੇਜ ਦਾ ਇੱਕ ਕਾਰਨ ਬਣ ਸਕਦਾ ਹੈ। ਲਗਾਤਾਰ ਹੋ ਰਹੇ ਕ੍ਰੋਨਿਕ ਲੀਵਰ ਨੁਕਸਾਨ ਦੇ ਨਾਲ ਲੀਵਰ ਸੰਬੰਧੀ ਗੰਭੀਰ ਸਮੱਸਿਆ ਜਿਵੇਂ ਕਿ ਸਿਰੋਸਿਸ, ਫੈਟੀ ਲੀਵਰ ਬਿਮਾਰੀ ਜਾਂ ਫਿਰ ਲੀਵਰ ਕੈਂਸਰ ਹੋ ਸਕਦੇ ਨੇ। ਇਸ ਬਾਰੇ ਦੱਸ ਦਈਏ ਕਿ ਗੈਸਟ੍ਰੋ ਐਂਟਰੋਲੋਜਿਸਟਿਕ ਡਾਕਟਰ ਸੌਰਭ ਸੇਠੀ ਨੇ Instagram ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਦੱਸਦੇ ਨੇ ਕਿ ਕਿਹੜੀਆਂ ਆਦਤਾਂ ਲੀਵਰ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਜਿਨ੍ਹਾਂ ਨੂੰ ਛੱਡਣਾ ਬਹੁਤ ਜ਼ਰੂਰੀ ਹੈ। ਡਾਕਟਰ ਦਾ ਕਹਿਣਾ ਹੈਗਾ ਕਿ ਇਹ ਆਦਤਾਂ ਛੱਡ ਦਿੱਤੀਆਂ ਜਾਣ ਤਾਂ ਲੀਵਰ ਡੈਮੇਜ ਘੱਟ ਹੋ ਸਕਦਾ ਹੈ ਅਤੇ ਲੀਵਰ ਕੈਂਸਰ ਦਾ ਖਤਰਾ ਵੀ ਘੱਟ ਹੋ ਸਕਦਾ ਹੈ।